ਤੁਸੀਂ ਕਾਫੀ ਸਮਾਂ Jaswinder Bhalla ਹੋਰਾਂ ਦੇ ਨਾਲ ਬਿਤਾਇਆ ਇਸ ਕੈਫੇ ਦੇ ਵਿੱਚ, ਉਹ ਆਪਣੇ ਜਿਹੜੇ ਫ੍ਰੀ ਟਾਈਮ ਦੇ ਵਿੱਚ ਤੁਹਾਡੇ ਕੋਲ ਆਉਂਦੇ ਸਨ, ਕਿਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਸੀ ਔਰ ਕਿਸ ਤਰ੍ਹਾਂ ਦਾ ਉਹਨਾਂ ਦਾ ਜੀਵਨ ਸੀ?
ਉਹ ਮੇਰੇ ਕੋਲ ਤਕਰੀਬਨ 12 ਕੁ ਵਜੇ ਲੰਚ ਤੋਂ ਪਹਿਲੋਂ ਆ ਜਾਂਦੇ ਸੀ।
ਜੀ।
ਸੁਭਾਅ ਉਹਨਾਂ ਦਾ ਬਹੁਤ ਵਧੀਆ ਸੀ, ਨੇਚਰ ਬਹੁਤ ਵਧੀਆ ਸੀ ਅਤੇ ਮਤਲਬ ਪਰਿਵਾਰਾਂ ਵਾਂਗੂ ਇੱਥੇ ਸਾਡੇ ਕੋਲ ਆ ਕੇ ਬੈਠਦੇ ਨੇ। ਮਤਲਬ ਹੰਕਾਰ ਤਾਂ ਉਹਨਾਂ ਦੇ ਵਿੱਚ ਹੈ ਹੀ ਨਹੀਂ, ਮੈਂ ਐਡਾ ਵੱਡਾ ਐਕਟਰ ਆ। ਆਮ ਤਾਂ ਹੁਣ ਕਲਾਕਾਰ ਦੇਖਿਆ, ਤਿੰਨ ਤਿੰਨ ਬਾਊਂਸਰ ਹੋ ਗਏ, ਪੁਲਿਸ ਵਾਲੇ ਹੋ ਗਏ, ਕਈ ਚੁੱਕੇ ਮਤਲਬ ਨਾਲ ਹੁੰਦੇ ਆ, ਪਰ ਉਹਨਾਂ ਨਾਲ ਇਹੋ ਜਿਹੀ ਕੋਈ ਗੱਲ ਨਹੀਂ ਸੀ। ਇੰਨਾ ਕੁ ਪਿਆਰ ਸੀ। ਇੱਥੇ ਸਾਡੇ ਕੋਲ ਆ ਕੇ ਲੰਚ ਵੀ ਕਰਦੇ ਸੀ, ਚਾਹ ਵੀ ਪੀਂਦੇ ਸੀ ਅਤੇ ਬਾਕੀ ਹੋਰ ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀ ਉਹਨਾਂ ਦੀ ਫੇਮਸ ਟਿੱਕੀ ਸੀ ਆਲੂ। ਮੇਰੇ ਨਾਲ ਇੱਕ ਦੋ ਵਾਰੀ ਉਹਨਾਂ ਨੇ ਮਜ਼ਾਕ ਕੀਤਾ ਸੀ ਅਤੇ ਚਲੋ ਮੇਰੇ ਫਾਦਰ ਸਾਹਿਬ ਵੀ ਇੱਥੇ ਹੁੰਦੇ ਸੀ ਅਤੇ ਮੈਨੂੰ ਇੱਕ ਵਾਰੀ ਕਹਿੰਦੇ ਜਨਕ ਗੱਲ ਸੁਣ। ਮੈਂ ਕਿਹਾ ਹਾਂਜੀ। ਕਹਿੰਦੇ ਤੇਰੇ ਫਾਦਰ ਸਾਹਿਬ ਉਰੇ ਹੀ ਹੁੰਦੇ? ਮੈਂ ਕਿਹਾ ਹਾਂਜੀ। ਕਹਿੰਦੇ ਕਿਤੇ ਕਿਤੇ ਮੁਰਗਾ ਵੱਢ ਲਿਆ ਕਰ ਇੱਥੇ। ਇਹੋ ਜਿਹੀ ਆਦਤ ਮਤਲਬ ਹੁੰਦੀ ਸੀ ਉਹਨਾਂ ਦੀ, ਮਤਲਬ ਸੁਭਾਅ ਉਹਨਾਂ ਦਾ ਬਹੁਤ ਵਧੀਆ ਸੀ।
ਤੁਹਾਨੂੰ ਉਹਨਾਂ ਨੇ ਕੀ ਖਾਣ ਦੇ ਸ਼ੌਕੀਨ ਸਨ? ਜਦੋਂ ਤੁਹਾਡੇ ਕੋਲ ਇੱਥੇ ਕੈਫੇ ਤੇ ਆਉਂਦੇ ਸਨ ਤਾਂ ਕੀ ਜ਼ਿਆਦਾਤਰ ਉਹਨਾਂ ਵੱਲੋਂ ਫਰਮਾਇਸ਼ ਹੁੰਦੀ ਸੀ ਖਾਣ ਦੀ?
ਫਰਮਾਇਸ਼ ਉਹਨਾਂ ਦੀ ਸਾਦੀ ਰੋਟੀ।
ਜੀ।
ਕਈ ਵਾਰੀ ਤਾਂ ਰੋਟੀ ਮੇਨ ਉਹਨਾਂ ਦੇ ਸ਼ੁੱਕਰਵਾਰ ਮੇਰੇ ਆਲੂ ਪਕੌੜੇ ਮੇਰੀ ਸਬਜ਼ੀ ਬਣ ਜਾਂਦੀ ਆ, ਉਹਦੇ ਬੜੇ ਸ਼ੌਕੀਨ ਸੀ।
ਆਲੂ ਪਕੌੜੇ ਸਨ।
ਹਾਂਜੀ। ਇੱਕ ਵਾਰੀ ਉਹ ਚਲੋ ਘਰੇ ਨਾ ਘਰੋਂ ਆਪਦਾ ਲੰਚ ਲੈ ਕੇ ਆਏ, ਮੈਨੂੰ ਕਹਿੰਦੇ ਵੀ ਜਨਕ ਇਹਨੂੰ ਗੱਡੀ 'ਚੋਂ ਕੱਢ ਲਿਆ ਰੋਟੀ। ਮੈਂ ਕਿਹਾ ਜੀ ਲਿਆਂਦੀ, ਅਤੇ ਕਹਿੰਦਾ ਵੀ ਇਹਨੂੰ ਗਰਮ ਕਰ ਲਾ, ਗਰਮ ਕਰਕੇ ਤੂੰ ਖਾ ਲਾ। ਮੈਂ ਕਿਹਾ ਸਰ ਤੁਸੀਂ, ਕਹਿੰਦਾ ਸਾਨੂੰ ਤੂੰ ਆਪਦੇ ਵਾਲੀ ਖਵਾ ਦੇ। ਅਸਲ 'ਚ 2011 ਦੇ ਵਿੱਚ ਮੇਰੇ ਗੁੜੀਆ ਹੋਈ ਸੀ ਅਤੇ ਥੋੜ੍ਹਾ ਜਿਹਾ ਬਿਮਾਰ ਕਾਫੀ ਸੀ ਉਹ, ਮੈਂ ਦੀਪ 'ਤੇ ਦਾਖਲ ਕਰਾਈ।
ਜੀ।
ਉਹ ਕਹਿੰਦੇ ਗੁੜੀਆ ਨੂੰ ਕੀ ਗੱਲ ਹੋ ਗਈ? ਮੈਂ ਕਿਹਾ ਵੀ ਐਂ ਕਰਕੇ ਸਰ ਵੀ 2 ਮਹੀਨੇ ਹੋ ਗਏ ਐਡਮਿਟ ਹੋਈ ਨੂੰ, ਵੀ ਪੈਸਾ ਵੀ ਬਹੁਤ ਲੱਗ ਗਿਆ।
ਹੂੰ।
ਕਹਿੰਦੇ ਵੀ ਤੂੰ ਹੁਣ ਪੇਮੈਂਟ ਨਾ ਜਮ੍ਹਾਂ ਕਰਾਈ। ਉਹਨਾਂ ਨੇ ਕੀ ਕੀਤਾ, ਕਦੋਂ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਜਸਵਿੰਦਰ ਭੱਲੇ ਨੇ ਭੇਜਿਆ। ਭਾਜੀ ਉਹਨਾਂ ਨੇ ਮੇਰੇ ਖਿਆਲ 2-2.5 ਲੱਖ ਦਾ ਬਿੱਲ ਬਣਾਇਆ ਸੀ, ਉਹਦੇ ਵਿੱਚੋਂ 1.5 ਲੱਖ ਰੁਪਏ ਮੈਨੂੰ ਘਟਾ ਤਾ ਜੀ। ਉਹ ਫਾਈਲ ਮੇਰੇ ਕੋਲ ਅੱਜ ਵੀ ਪਈ ਆ, 2011 ਦੀ ਮੇਰੇ ਕੋਲ ਘਰੇ ਪਈ ਆ। ਉਹ 'ਤੇ ਫਾਈਲ ਦੇ ਉੱਪਰ Jaswinder Bhalla ਲਿਖਤਾ ਸੀ, ਕਹਿੰਦਾ ਵੀ ਤੂੰ ਕਦੋਂ ਵੀ ਆਉਣਾ, ਦਵਾਈ, ਫੀਸ, ਪਹਿਲੀ ਗੱਲ ਤਾਂ ਫੀਸ ਹੀ ਬਹੁਤ ਹੈ ਜੀ ਉਹਦੀ ਹੁਣ ਇਸ ਟਾਈਮ, ਸਭ ਤੋਂ ਮਹਿੰਗਾ ਹਸਪਤਾਲ ਮੰਨਿਆ ਗਿਆ ਉਹ, ਫੀਸ ਵੀ ਬਹੁਤ ਆ।
ਜੀ। ਹੂੰ। ਜੀ। ਜੀ।
ਕਹਿੰਦਾ ਤੇਰੀ ਕੋਈ ਫੀਸ ਨਹੀਂ ਲੱਗੂਗੀ, ਕੋਈ ਦਵਾਈ ਦੇ ਪੈਸੇ ਨਹੀਂ ਲੱਗਣਗੇ, ਤੂੰ ਕਦੋਂ ਆਉਣਾ, ਬੇਟੀ ਨੂੰ ਆਪਦਾ ਇਲਾਜ ਫ੍ਰੀ ਕਰਕੇ ਲੈ ਕੇ ਜਾਣਾ, ਕਿੰਨੀ ਵਾਰੀ ਵੀ ਆਏਗਾ। ਮੈਂ ਉਹਦੀ ਉਹਨਾਂ ਦੀ ਦੇਖਦਾ ਸੀ, ਕਿਉਂਕਿ ਹਰ ਫਿਲਮ ਹੀ ਉਹਦੀ ਬੇਸ 'ਤੇ ਚੱਲਦੀ ਸੀ।
ਜੀ।
ਜਿਹੜੀ ਕਮੇਡੀ ਕਰਦੇ ਸੀ ਉਹ ਕੋਈ ਕਰ ਨਹੀਂ ਸਕਦਾ ਸੀ।
ਨਹੀਂ ਕਰ।
ਸਭ ਤੋਂ ਵਧੀਆ ਕਮੇਡੀ ਹੱਸਦੇ ਹਸਾਉਣ ਬਾਰੇ ਤੁਰ ਗਏ, ਉਦੋਂ ਲੋਕਾਂ ਨੂੰ ਹਸਾਉਣ ਵਾਲਾ ਅੱਜ ਸਾਰਿਆਂ ਨੂੰ ਰਵਾ ਚੁੱਕਾ ਜੀ।
ਦੋਸਤੋ, ਗੁਰਬਾਣੀ ਦਾ ਫਰਮਾਨ ਹੈ, ਜੇਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸਦੇ ਉੱਠ ਜਾਏ। ਜੋ ਇਨਸਾਨ ਇਸ ਦੁਨੀਆ ਤੇ ਆਇਆ ਹੈ, ਪਰਮਾਤਮਾ ਦੇ ਹੁਕਮ ਮੁਤਾਬਕ ਉਸ ਨੂੰ ਇਸ ਦੁਨੀਆ ਤੋਂ ਜਾਣਾ ਵੀ ਪਏਗਾ।
ਪਰ ਇਸ ਦੁਨਿਆਵੀ ਚਕਾਚੌਂਧ ਦੇ ਵਿੱਚ ਕੁਝ ਰਿਸ਼ਤੇ ਅਜਿਹੇ ਬਣ ਜਾਂਦੇ ਨੇ ਜਿਨ੍ਹਾਂ ਨੂੰ ਸ਼ਾਇਦ ਭੁੱਲਿਆ ਨਹੀਂ ਜਾ ਸਕਦਾ। Punjabi music industry, Punjabi film industry ਦੇ ਥੰਮ੍ਹ Jaswinder Bhalla ਬੀਤੇ ਦਿਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਸਨ, ਜਿੱਥੇ ਉਹਨਾਂ ਨੂੰ ਘਾਟਾ ਪਿਆ, ਉਸ ਦੇ ਨਾਲ ਨਾਲ ਫਿਲਮ ਇੰਡਸਟਰੀ ਨੂੰ ਵੀ ਔਰ ਸੰਗੀਤ ਜਗਤ ਨੂੰ ਇਸ ਦਾ ਘਾਟਾ ਪਿਆ। ਸੋ ਜਿਹੜੇ ਲੋਕ ਉਹਨਾਂ ਦੇ ਨਾਲ ਵਿਚਰਦੇ ਰਹੇ ਕਾਫੀ ਸਮਾਂ Jaswinder Bhalla ਹੋਰਾਂ ਦੇ ਨਾਲ ਜਿਨ੍ਹਾਂ ਨੇ ਵੀ ਬਿਤਾਇਆ, ਅੱਜ ਉਹਨਾਂ ਨੂੰ ਯਾਦ ਕਰ ਰਹੇ ਨੇ ਔਰ ਨਮ ਅੱਖਾਂ ਦੇ ਨਾਲ ਵਿਦਾਇਗੀ ਵੀ ਦੇ ਰਹੇ ਨੇ। ਅੱਜ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਉਹਨਾਂ ਦਾ ਰਿਸ਼ਤਾ ਫਿਲਮ ਇੰਡਸਟਰੀ ਦੇ ਨਾਲ ਜਾਂ ਸੰਗੀਤ ਜਗਤ ਦੇ ਨਾਲ ਸੀ, ਉਸ ਦੇ ਨਾਲ ਨਾਲ PAU ਦੇ ਨਾਲ ਵੀ ਉਹਨਾਂ ਦਾ ਇੱਕ ਬੜਾ ਪਿਆਰਾ ਰਿਸ਼ਤਾ ਸੀ। ਕਾਫੀ ਸਮਾਂ ਇੱਥੇ ਉਹ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੇ। ਪਹਿਲਾਂ MSc, ਫਿਰ ਉਸ ਤੋਂ ਪਹਿਲਾਂ BSc, ਫਿਰ MSc ਔਰ ਫਿਰ PhD ਕਰਕੇ ਇੱਥੇ ਉਹਨਾਂ ਨੇ ਨਿਰੰਤਰ ਆਪਣੀਆਂ ਸੇਵਾਵਾਂ ਜਿਹੜੀਆਂ ਦਿੱਤੀਆਂ। ਅਸੀਂ ਫਾਰਮ ਵਿਊ ਕੈਫੇ ਦੇ ਵਿੱਚ ਮੌਜੂਦ ਹਾਂ, ਕਿਉਂਕਿ ਜਿਸ ਡਿਪਾਰਟਮੈਂਟ ਦੇ ਵਿੱਚ ਉਹ ਕੰਮ ਕਰਦੇ ਸਨ ਉਸ ਦੇ ਬਿਲਕੁਲ ਨਜ਼ਦੀਕ ਇੱਕ ਕੈਫੇ ਹੈ ਔਰ ਇੱਥੇ ਇੱਕ ਸ਼ਖਸ ਮੌਜੂਦ ਨੇ ਜਿਹੜੇ ਇਸ ਕੈਫੇ ਨੂੰ ਚਲਾਉਂਦੇ ਨੇ, ਜਿਨ੍ਹਾਂ ਨੇ ਬਹੁਤ ਸਮਾਂ Jaswinder Bhalla ਹੋਰਾਂ ਦੇ ਨਾਲ ਬਿਤਾਇਆ। ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹ ਪਲ ਯਾਦ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਜਨਕ ਜੀ ਮੌਜੂਦ ਨੇ। ਜਨਕ ਜੀ, ਤੁਸੀਂ ਕਾਫੀ ਸਮਾਂ Jaswinder Bhalla ਹੋਰਾਂ ਦੇ ਨਾਲ ਬਿਤਾਇਆ। ਇਸ ਕੈਫੇ ਦੇ ਵਿੱਚ ਉਹ ਆਪਣੇ ਜਿਹੜੇ ਫ੍ਰੀ ਟਾਈਮ ਦੇ ਵਿੱਚ ਤੁਹਾਡੇ ਕੋਲ ਆਉਂਦੇ ਸਨ, ਕਿਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਸੀ ਔਰ ਕਿਸ ਤਰ੍ਹਾਂ ਦਾ ਉਹਨਾਂ ਦਾ ਜੀਵਨ ਸੀ?
ਉਹ ਮੇਰੇ ਕੋਲ ਤਕਰੀਬਨ 12 ਕੁ ਵਜੇ ਲੰਚ ਤੋਂ ਪਹਿਲੋਂ ਆ ਜਾਂਦੇ ਸੀ।
ਜੀ।
ਸੁਭਾਅ ਉਹਨਾਂ ਦਾ ਬਹੁਤ ਵਧੀਆ ਸੀ, ਨੇਚਰ ਬਹੁਤ ਵਧੀਆ ਸੀ ਅਤੇ ਮਤਲਬ ਪਰਿਵਾਰਾਂ ਵਾਂਗੂ ਇੱਥੇ ਸਾਡੇ ਕੋਲ ਆ ਕੇ ਬੈਠਦੇ ਨੇ। ਮਤਲਬ ਹੰਕਾਰ ਤਾਂ ਉਹਨਾਂ ਦੇ ਵਿੱਚ ਹੈ ਹੀ ਨਹੀਂ, ਮੈਂ ਐਡਾ ਵੱਡਾ ਐਕਟਰ ਆ।
ਜੀ।
ਸਿੰਪਲ ਕਈ ਵਾਰ ਤਾਂ ਡਰਾਈਵਰ ਹੁੰਦਾ ਸੀ, ਕਈ ਵਾਰੀ ਡਰਾਈਵਰ ਨਹੀਂ ਹੁੰਦਾ ਸੀ। ਆਮ ਤਾਂ ਹੁਣ ਕਲਾਕਾਰ ਦੇਖਿਆ ਤਿੰਨ ਤਿੰਨ ਬਾਊਂਸਰ ਹੋ ਗਏ, ਪੁਲਿਸ ਵਾਲੇ ਹੋ ਗਏ, ਕਈ ਚੁੱਕੇ ਮਤਲਬ ਨਾਲ ਹੁੰਦੇ ਆ, ਪਰ ਉਹਨਾਂ ਨਾਲ ਇਹੋ ਜਿਹੀ ਕੋਈ ਗੱਲ ਨਹੀਂ ਸੀ। ਇੰਨਾ ਕੁ ਪਿਆਰ ਸੀ। ਇੱਥੇ ਸਾਡੇ ਕੋਲ ਆ ਕੇ ਲੰਚ ਵੀ ਕਰਦੇ ਸੀ, ਚਾਹ ਵੀ ਪੀਂਦੇ ਸੀ ਅਤੇ ਬਾਕੀ ਹੋਰ ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀ ਉਹਨਾਂ ਦੀ ਫੇਮਸ ਟਿੱਕੀ ਸੀ ਆਲੂ,
ਜੀ।
ਕਿਉਂਕਿ ਆਲੂ ਵਾਲੀ ਟਿੱਕੀ ਤਾਂ ਹਰ ਕੋਈ ਬਣਾ ਲੈਂਦਾ, ਵਿੱਚ ਮੈਦਾ ਅਰਾਰੋਟ ਪਾ ਕੇ। ਮੈਂ ਇਕੱਲਾ ਆਲੂ ਅਤੇ ਕੱਚਾ ਪਿਆਜ਼ ਬੇਸਣ ਲਾ ਕੇ ਟਿੱਕੀ ਉਹਨਾਂ ਨੂੰ ਬਹੁਤ ਸਵਾਦ ਲੱਗਦੀ ਸੀ।
ਜੀ।
ਬਾਈ ਚਾਂਸ ਉਹਨਾਂ ਨੂੰ ਜੇ ਸ਼ੂਗਰ ਸੀ, ਮੇਰੇ ਕੋਲ ਸ਼ੱਕਰ ਵਾਲੇ ਲੱਡੂ ਵੀ ਖਾਧੇ ਉਹਨਾਂ ਨੇ ਬਹੁਤ।
ਜੀ।
ਅਤੇ ਮਤਲਬ ਹਫ਼ਤੇ ਦੇ ਵਿੱਚ 3 ਦਿਨ ਤਾਂ ਇੱਥੇ ਲੰਚ ਕਰਦੇ ਰਹੇ ਸਾਡੇ ਕੋਲ।
ਜਿਵੇਂ ਉਹਨਾਂ ਦੇ ਜਾਣਕਾਰ ਦੱਸਦੇ ਨੇ ਕਿ ਜ਼ਿੰਦਾ ਦਿਲ ਬਹੁਤ ਸਨ ਔਰ ਉਹਨਾਂ ਦੇ ਜਦੋਂ ਗੱਲਬਾਤ ਕਰਨ ਦਾ ਤਰੀਕਾ ਹਰ ਕਿਸੇ ਨੂੰ ਹਸਾਉਂਦੇ ਸਨ ਔਰ ਸ਼ੁਗਲ ਕਰਨ ਦੇ ਉਹ ਸ਼ੌਕੀਨ ਸਨ। ਜਿਹੜਾ ਵੀ ਕੋਈ ਸ਼ਖਸ ਉਹਨਾਂ ਨੂੰ ਜਾਣਦਾ ਸੀ, ਉਹਨਾਂ ਦੇ ਨਾਲ ਮਜ਼ਾਕ ਬਹੁਤ ਕਰਦੇ ਸਨ। ਤੁਹਾਡੇ ਨਾਲ ਵੀ ਮਜ਼ਾਕ ਕੀਤਾ ਸੀ ਉਹਨਾਂ ਨੇ ਕਦੇ?
ਮੇਰੇ ਨਾਲ ਇੱਕ ਦੋ ਵਾਰੀ ਉਹਨਾਂ ਨੇ ਮਜ਼ਾਕ ਕੀਤਾ ਸੀ ਅਤੇ ਚਲੋ ਮੇਰੇ ਫਾਦਰ ਸਾਹਿਬ ਵੀ ਇੱਥੇ ਹੁੰਦੇ ਸੀ ਅਤੇ ਮੈਨੂੰ ਇੱਕ ਵਾਰੀ ਕਹਿੰਦੇ ਜਨਕ ਗੱਲ ਸੁਣ। ਮੈਂ ਕਿਹਾ ਹਾਂਜੀ। ਕਹਿੰਦੇ ਤੇਰੇ ਫਾਦਰ ਸਾਹਿਬ ਉਰੇ ਹੀ ਹੁੰਦੇ? ਮੈਂ ਕਿਹਾ ਹਾਂਜੀ। ਕਹਿੰਦੇ ਕਿਤੇ ਕਿਤੇ ਮੁਰਗਾ ਵੱਢ ਲਿਆ ਕਰ ਇੱਥੇ। ਇਹੋ ਜਿਹੀ ਆਦਤ ਮਤਲਬ ਹੁੰਦੀ ਸੀ ਉਹਨਾਂ ਦੀ, ਮਤਲਬ ਸੁਭਾਅ ਉਹਨਾਂ ਦਾ ਬਹੁਤ ਵਧੀਆ ਸੀ।
ਤੁਹਾਨੂੰ ਉਹਨਾਂ ਨੇ ਜੀ।
ਮਤਲਬ ਇਹ ਜਿਹਾ ਚਿਹਰਾ ਜਿਹੜਾ ਉਹਨਾਂ ਦਾ ਹੈਗਾ ਸੀ, ਉਹ ਅੱਜ ਕੱਲ੍ਹ ਆਮ ਸਿੰਗਰਾਂ 'ਚ ਹੈ ਨਹੀਂ ਵੀਰ ਜੀ।
ਜੀ। ਕੀ ਕੀ ਖਾਣ ਦੇ ਸ਼ੌਕੀਨ ਸਨ?
ਕਲਾਕਾਰ।
ਜਦੋਂ ਤੁਹਾਡੇ ਕੋਲ ਇੱਥੇ ਕੈਫੇ ਤੇ ਆਉਂਦੇ ਸਨ ਤਾਂ ਕੀ ਜ਼ਿਆਦਾਤਰ ਉਹਨਾਂ ਵੱਲੋਂ ਫਰਮਾਇਸ਼ ਹੁੰਦੀ ਸੀ ਖਾਣ ਦੀ?
ਮੈਂ ਉਹਨਾਂ ਦੀ ਸਾਦੀ ਰੋਟੀ।
ਜੀ।
ਕਈ ਵਾਰੀ ਤਾਂ ਰੋਟੀ ਮੇਨ ਉਹਨਾਂ ਦੇ ਸ਼ੁੱਕਰਵਾਰ ਮੇਰੇ ਆਲੂ ਪਕੌੜੇ, ਮੇਰੀ ਸਬਜ਼ੀ ਬਣਦੀ ਹੁੰਦੀ ਆ, ਉਹਦੇ ਬੜੇ ਸ਼ੌਕੀਨ ਸੀ।
ਆਲੂ ਪਕੌੜੇ ਖਾਣ।
ਹਾਂਜੀ, ਕਿਉਂਕਿ ਮੈਂ ਕੋਲੇ ਵਾਲੀ ਭੱਠੀ 'ਤੇ ਤੁਹਾਨੂੰ ਪਤਾ ਹੀ ਚੀਜ਼ ਕਿਵੇਂ ਬਣਦੀ ਹੈ, ਰੋਟੀ ਵੀ ਕੋਲੇ ਵਾਲੀ ਭੱਠੀ 'ਤੇ ਵਧੀਆ ਬਣਦੀ ਹੈ।
ਮੱਠੀ ਮੱਠੀ ਆਂਚ ਤੇ ਜਿਹੜੀ।
ਅਤੇ ਕੋਲੇ ਵਾਲੀ ਭੱਠੀ 'ਤੇ ਜਿਹੜੀ ਮੱਘਦੀ ਆ, ਉਹ 'ਤੇ ਰੋਟੀ ਵਧੀਆ ਬਣਦੀ ਆ ਅਤੇ ਸਬਜ਼ੀ ਵੀ ਵਧੀਆ ਬਣਦੀ ਆ। ਉਹਦੇ ਵੱਧ ਸ਼ੌਕੀਨ ਸੀ। ਇੱਕ ਵਾਰੀ ਉਹ ਚਲੋ ਘਰੇ ਨਾ ਘਰੋਂ ਆਪਦਾ ਲੰਚ ਲੈ ਕੇ ਆਏ, ਮੈਨੂੰ ਕਹਿੰਦੇ ਵੀ ਜਨਕ ਇਹਨੂੰ ਗੱਡੀ 'ਚੋਂ ਕੱਢ ਲਿਆ ਰੋਟੀ। ਮੈਂ ਕਿਹਾ ਜੀ ਲਿਆਂਦੀ, ਅਤੇ ਕਹਿੰਦਾ ਵੀ ਇਹਨੂੰ ਗਰਮ ਕਰ ਲਾ, ਗਰਮ ਕਰਕੇ ਤੂੰ ਖਾ ਲਾ। ਮੈਂ ਕਿਹਾ ਸਰ ਤੁਸੀਂ, ਕਹਿੰਦਾ ਸਾਨੂੰ ਤੂੰ ਆਪਦੇ ਵਾਲੀ ਖਵਾ ਦੇ। ਕਹਿੰਦਾ ਤੇਰੇ ਕੋਲ ਅੱਜ ਵੀ ਸ਼ੁੱਕਰਵਾਰ ਆ, ਉਹਨੂੰ ਮੈਨੂੰ ਵੀ ਯਾਦ ਸੀ ਵੀ ਅੱਜ ਸ਼ੁੱਕਰਵਾਰ ਆਲੂ ਪਕੌੜੇ ਬਣੇ ਹੋਣੇ ਆ। ਕਹਿੰਦਾ ਵੀ ਤੂੰ ਆਪਦੇ ਵਾਲੀ ਰੋਟੀ ਮੈਨੂੰ ਖਵਾ ਦੇ, ਇਹ ਤੂੰ ਖਾ ਲਾ।
ਅਕਸਰ ਉਹਨਾਂ ਦੇ ਜਾਣਕਾਰ ਦੱਸਦੇ ਨੇ ਕਿ ਜਿਨ੍ਹਾਂ ਨਾਲ ਵੀ ਉਹਨਾਂ ਦਾ ਰਿਸ਼ਤਾ ਰਿਹਾ, ਚਾਹੇ ਉਹ ਦੋਸਤੀ ਦਾ ਹੋਵੇ ਜਾਂ ਬਿਜ਼ਨਸ ਅਰਾਈਵਲ ਹੋਣ ਜਾਂ PAU ਦੇ ਵਿੱਚ ਉਹਨਾਂ ਦੇ ਜਿਹੜੇ ਕੁਲੀਗ ਸਨ, ਕਹਿੰਦੇ ਉਹ ਪਰਿਵਾਰ ਤੱਕ ਨਿਭਦੇ ਸਨ, ਉਹਨਾਂ ਦੇ ਬੱਚਿਆਂ ਨੂੰ ਵੀ ਅੱਗੇ ਮਿਲਦੇ ਸਨ। ਤੁਹਾਡੇ ਪਰਿਵਾਰ ਨਾਲ ਵੀ ਉਹਨਾਂ ਦਾ ਮਿਲਣਾ ਹੁੰਦਾ ਸੀ?
ਹਾਂਜੀ, ਮੈਂ ਬੱਚਿਆਂ ਨੂੰ, ਦੋ ਬੱਚਿਆਂ ਨੂੰ ਤਾਂ ਮੈਂ ਵੱਧ ਮਿਲਾਇਆ, ਮੇਰੀ ਗੁੜੀਆ ਨੂੰ ਅਸਲ 'ਚ 2011 ਦੇ ਵਿੱਚ ਮੇਰੇ ਗੁੜੀਆ ਹੋਈ ਸੀ ਅਤੇ ਥੋੜ੍ਹਾ ਜਿਹਾ ਬਿਮਾਰ ਕਾਫੀ ਸੀ ਉਹ, ਮੈਂ ਦੀਪ 'ਤੇ ਦਾਖਲ ਕਰਾਈ।
ਜੀ। ਜੀ।
ਇਹ ਅੰਦਰ ਡਾਕਟਰ ਗੁਰਭਜਨ ਗਿੱਲ ਕੋਲ ਬੈਠੇ ਸੀ।
ਜੀ।
ਇਹਨਾਂ ਨੇ ਮੈਨੂੰ ਫੋਨ ਕਰਕੇ ਬੁਲਾਇਆ ਅਤੇ ਕਹਿੰਦੇ ਜਨਕ ਵੀ ਤੂੰ ਮਾੜਾ ਮਿਲ ਕੇ ਜਾ ਸਾਨੂੰ। ਮੈਂ ਕਿਹਾ ਹਾਂਜੀ ਸਰ। ਉਦੋਂ ਮੈਨੂੰ ਮੇਰਾ ਨੰਬਰ ਇਹਨਾਂ ਨੇ ਪਹਿਲੀ ਵਾਰੀ ਲਿਆ ਸੀ ਅਤੇ ਮੈਨੂੰ ਕਹਿੰਦੇ ਗੁੜੀਆ ਨੂੰ ਕੀ ਗੱਲ ਹੋ ਗਈ?
ਜੀ।
ਮੈਂ ਕਿਹਾ ਵੀ ਐਂ ਕਰਕੇ ਸਰ ਵੀ 2 ਮਹੀਨੇ ਹੋ ਗਏ ਐਡਮਿਟ ਹੋਈ ਨੂੰ, ਵੀ ਪੈਸਾ ਵੀ ਬਹੁਤ ਲੱਗ ਗਿਆ। ਕਹਿੰਦੇ ਵੀ ਤੂੰ ਹੁਣ ਪੇਮੈਂਟ ਨਾ ਜਮ੍ਹਾਂ ਕਰਾਈ। ਇਹਦਾ ਬਲਦੀਪ ਨਾਲ ਰਿਸ਼ਤਾ ਬਹੁਤ ਵਧੀਆ ਸੀ, ਮਾਡਲ ਟਾਊਨ ਵਾਲੇ ਨਾਲ।
ਡਾਕਟਰ ਬਲਦੀਪ ਦੇ ਨਾਲ। ਜੀ।
ਹਾਂਜੀ, ਉਹਦੇ ਨਾਲ ਰਿਸ਼ਤਾ ਬਹੁਤ ਵਧੀਆ ਸੀ ਅਤੇ ਮੈਨੂੰ ਕਹਿੰਦੇ ਵੀ ਤੂੰ ਪੇਮੈਂਟ ਨਾ ਜਮ੍ਹਾਂ ਕਰਾਈ, ਬਾਕੀ ਅਸੀਂ ਦੇਖ ਲਾਂਗੇ। ਇੱਕ ਹਫ਼ਤੇ ਬਾਅਦ ਕਦੋਂ ਉਹਨਾਂ ਨੇ ਮੈਨੂੰ ਛੁੱਟੀ ਦਿੱਤੀ ਅਤੇ ਮੈਂ ਸਰ ਨੂੰ ਫੋਨ ਕਰਤਾ। ਮੈਂ ਕਿਹਾ ਸਰ ਵੀ ਐਂ ਕਰਕੇ ਮੇਰੀ ਬੇਟੀ ਛੁੱਟੀ ਮਿਲ ਗਈ। ਕਹਿੰਦਾ ਮੇਰੀ ਡਾਕਟਰ ਬਲਦੀਪ ਨਾਲ ਗੱਲ ਹੋ ਗਈ, ਤੂੰ ਉਹਦੇ ਆਫਿਸ ਚੱਲ ਜਾ। ਅਤੇ ਉਹਨਾਂ ਨੇ ਕੀ ਕੀਤਾ, ਕਦੋਂ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਜਸਵਿੰਦਰ ਭੱਲੇ ਨੇ ਭੇਜਿਆ। ਭਾਜੀ ਉਹਨਾਂ ਨੇ ਮੇਰੇ ਖਿਆਲ 2-2.5 ਲੱਖ ਦਾ ਬਿੱਲ ਬਣਾਇਆ ਸੀ, ਉਹਦੇ ਵਿੱਚੋਂ 1.5 ਲੱਖ ਰੁਪਏ ਮੈਨੂੰ ਘਟਾ ਤਾ ਸੀ।
1.5 ਲੱਖ ਰੁਪਇਆ ਭੱਲਾ ਸਾਹਿਬ ਦੇ ਕਹਿਣ ਤੇ ਤੁਹਾਨੂੰ ਛੱਡ ਦਿੱਤਾ।
ਭੱਲਾ ਸਾਹਿਬ ਦੇ ਕਹਿਣ 'ਤੇ। ਉਹ ਫਾਈਲ ਮੇਰੇ ਕੋਲ ਅੱਜ ਵੀ ਪਈ ਆ, 2011 ਦੀ ਮੇਰੇ ਕੋਲ ਘਰੇ ਪਈ ਆ। ਉਹ 'ਤੇ ਫਾਈਲ ਦੇ ਉੱਪਰ Jaswinder Bhalla ਲਿਖਤਾ ਸੀ, ਕਹਿੰਦਾ ਵੀ ਤੂੰ ਕਦੋਂ ਵੀ ਆਉਣਾ, ਦਵਾਈ, ਫੀਸ, ਪਹਿਲੀ ਗੱਲ ਤਾਂ ਫੀਸ ਹੀ ਬਹੁਤ ਹੈ ਜੀ ਉਹਦੀ ਹੁਣ ਇਸ ਟਾਈਮ, ਸਭ ਤੋਂ ਮਹਿੰਗਾ ਹਸਪਤਾਲ ਮੰਨਿਆ ਗਿਆ ਉਹ, ਫੀਸ ਵੀ ਬਹੁਤ ਆ।
ਜੀ। ਜੀ। ਜੀ।
ਕਹਿੰਦਾ ਤੇਰੀ ਕੋਈ ਫੀਸ ਨਹੀਂ ਲੱਗੂਗੀ, ਕੋਈ ਦਵਾਈ ਦੇ ਪੈਸੇ ਨਹੀਂ ਲੱਗਣਗੇ, ਤੂੰ ਕਦੋਂ ਆਉਣਾ, ਬੇਟੀ ਨੂੰ ਆਪਦਾ ਇਲਾਜ ਫ੍ਰੀ ਕਰਕੇ ਲੈ ਕੇ ਜਾਣਾ, ਕਿੰਨੀ ਵਾਰੀ ਵੀ ਆਏਗਾ।
ਜੀ। ਔਰ ਉਹਨਾਂ ਨੇ ਤੁਹਾਡੀ ਮਦਦ ਕੀਤੀ?
ਮੇਰੀ ਮਦਦ ਕੀਤੀ। ਇੱਕ ਵਾਰੀ ਫਿਰ ਵੀ ਚਲੋ ਮੇਰੇ ਜਿਹੜੇ ਯਾਰ ਸੀ ਦੋਸਤ, ਉਹਨਾਂ ਨੇ ਵੀ ਮੇਰੇ ਕੋਲ ਆਏ, ਕਹਿੰਦੇ ਵੀ ਜਨਕ ਆਪਾਂ ਭੱਲਾ ਜੀ ਤੋਂ ਫੋਨ ਕਰਾਉਣਾ, ਉਹਦੇ ਨਾਲ 5 ਕੁੜੀਆਂ ਹੋ ਕੇ ਇੱਕ ਮੁੰਡਾ ਹੋਇਆ ਸੀ।
ਜੀ।
ਠੀਕ ਹੈ, ਮੈਂ ਜਸਵਿੰਦਰ ਭੱਲੇ ਨੂੰ ਫੋਨ ਕੀਤਾ, ਇੱਥੇ ਆ ਗਏ ਅੰਦਰ। ਮੈਂ ਕਿਹਾ ਸਰ ਵੀ ਐਂ ਕਰਕੇ ਮੇਰਾ ਦੋਸਤ ਆ ਵੀ ਗਰੀਬ, ਉਹ ਸੁਣਦੇ ਸੀ ਭਾਜੀ ਹਰੇਕ ਦੀ, ਇਹ ਨਹੀਂ ਵੀ ਮਤਲਬ ਉਹ ਕੋਈ ਚੰਗੇ ਬੰਦੇ ਦੀ ਸੁਣਦੇ, ਉਹ ਸੁਣਦੇ ਹਰੇਕ ਦੀ ਸੀ।
ਜੀ। ਜੀ।
ਅਤੇ ਉਹ ਮੈਨੂੰ ਕਹਿੰਦੇ ਵੀ ਕਿਹੜੇ ਹਸਪਤਾਲ? ਮੈਂ ਦੀਪ ਦੇ। ਉਹਨੇ ਮੇਰੇ ਬੈਠੇ ਬੈਠੇ ਫੋਨ ਲਾਤਾ, ਕਹਿੰਦੇ ਵੀ ਮੈਨੂੰ ਨਾਂ ਦੱਸ ਦੇ ਕੀ ਆ ਪੇਸ਼ੈਂਟ ਦਾ, ਮੈਂ ਹੁਣੀ ਕਹਿ ਦੇਣਾ। ਉਹ ਬਲਦੀਪ ਨੇ ਜਦੇ ਫੋਨ ਚੁੱਕਿਆ ਪਹਿਲ ਦੇ ਆਧਾਰ 'ਤੇ।
ਦੁਨੀਆ ਭਰ ਦੇ ਵਿੱਚ ਉਹਨਾਂ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਦੇ ਫੈਨ ਨੇ। ਤੁਸੀਂ ਵੀ ਉਹਨਾਂ ਦੀਆਂ ਫਿਲਮਾਂ ਵੇਖਦੇ ਸੀ? ਕਿਹੜੀ ਫਿਲਮ ਤੁਹਾਨੂੰ ਵਧੀਆ ਲੱਗਦੀ ਹੈ? ਕਿਹੜਾ ਉਹਨਾਂ ਦਾ ਕਿਰਦਾਰ ਜਿਹੜਾ ਤੁਹਾਡੇ ਦਿਲ ਦੇ ਕਰੀਬ ਹੈ ਕੋਈ?
ਅਸੀਂ ਫਿਲਮਾਂ ਹੀ ਉਹਦੀਆਂ ਉਹਨਾਂ ਦੀਆਂ ਦੇਖਦੇ ਸੀ, ਕਿਉਂਕਿ ਹਰ ਫਿਲਮ ਹੀ ਉਹਦੀ ਬੇਸ 'ਤੇ ਚੱਲਦੀ ਸੀ।
ਜੀ।
ਜਿਹੜੀ ਕਮੇਡੀ ਕਰਦੇ ਸੀ ਉਹ ਕੋਈ ਕਰ ਨਹੀਂ ਸਕਦਾ ਸੀ।
ਨਹੀਂ ਕਰ।
ਸਭ ਤੋਂ ਵਧੀਆ ਕਮੇਡੀ ਹੱਸਦੇ ਹਸਾਉਣ ਬਾਰੇ ਤੁਰ ਗਏ।
ਜੀ।
ਉਦੋਂ ਲੋਕਾਂ ਨੂੰ ਹਸਾਉਣ ਵਾਲਾ ਅੱਜ ਸਾਰਿਆਂ ਨੂੰ ਰਵਾ ਚੁੱਕਾ ਜੀ।
ਤੁਹਾਡਾ ਕੀ ਰਿਐਕਸ਼ਨ ਸੀ ਜਦੋਂ ਤੁਹਾਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਭੱਲਾ ਜੀ ਇਸ ਦੁਨੀਆ ਤੇ ਨਹੀਂ ਰਹੇ, ਔਰ ਕਿਸ ਨੇ ਦੱਸਿਆ ਸੀ ਤੁਹਾਨੂੰ?
ਭਾਜੀ ਮੈਂ ਨਾ ਸੁਬਾਹ 5 ਵਜੇ ਆਇਆ ਨਾ, ਮੇਰੀ ਆਦਤ ਆ, ਚਲੋ ਮੈਂ ਫੇਸਬੁੱਕ 'ਤੇ ਸ਼ਬਦ ਸ਼ੁਬਦ ਸੁਣਦਾ ਰਹਿੰਦਾ, ਕੋਈ ਮੈਂ ਫੇਸਬੁੱਕ ਚਲਾਈ ਇੱਥੇ 7:30 ਵਜੇ, ਪਰ ਸੁਣ ਕੇ ਬੜਾ ਮਨ ਨੂੰ ਚੋਟ ਲੱਗੀ ਵੀ ਇਹ ਤਾਂ ਮੈਨੂੰ ਇਹ ਤਕਰੀਬਨ 3-4 ਮਹੀਨੇ ਪਹਿਲਾਂ ਹੀ ਮੇਰੀ ਮੁਲਾਕਾਤ ਹੋਈ ਹੈ ਇੱਥੇ ਯੂਨਾਈਟਿਡ 'ਚ।
ਜੀ। ਜੀ।
ਮੈਂ ਚਲੋ ਮੇਰੀ ਆਦਤ ਆ, ਮੈਂ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਸੀ, ਉਹਨੇ ਬੜੇ ਪਿਆਰ ਨਾਲ ਬੋਲਣਾ, ਹੋਰ ਜਨਕ ਤੇਰੀ ਬੇਟੀਆਂ ਠੀਕ ਆ, ਇਹ ਵੀ ਮੈਨੂੰ ਪੁੱਛਦਾ ਰਿਹਾ ਜੀ ਹੁਣ ਤੱਕ।
ਜੀ। ਜੀ। ਜੀ।
ਠੀਕ ਹੈ ਨੀ। ਇੱਕ
ਕਿਸਾਨ ਮੇਲੇ ਤੇ ਕਹਿੰਦੇ ਆਉਂਦੇ ਸੀ, ਬੜੀਆਂ ਰੌਣਕਾਂ ਲਾਉਂਦੇ ਸੀ ਉਦੋਂ।
ਕਿਸਾਨ ਮੇਲੇ 'ਤੇ 3-4 ਕਿਸਾਨ ਮੇਲੇ 'ਤੇ ਇੱਥੇ ਪੂੜੀ ਛੋਲੇ ਖਾ ਕੇ, ਕਿਉਂਕਿ ਮੈਂ ਚੀਜ਼ ਜਿਹੜੀ ਬਣਾਉਂਦਾ ਸੀ ਬਿਨਾਂ ਮਸਾਲੇ ਤੋਂ ਬਣਾਉਂਦਾ ਹੁੰਦਾ।
ਜੀ। ਜੀ।
ਛੋਲੇ ਵੀ ਮਤਲਬ ਆਪਾਂ ਅੱਗੇ ਉਹਨੂੰ ਅੱਗੇ ਬਣਾਉਣੇ ਆ, ਮਿੱਠਾ ਸੋਡਾ ਪਾ ਕੇ ਉਬਾਲ ਤੇ, ਪਰ ਉਹ ਕੰਮ ਨਹੀਂ ਸੀ, ਅਸੀਂ ਥੋੜ੍ਹਾ ਜ਼ਿਆਦਾ ਰਿਝਾ ਕੇ ਉਹ ਪੂੜੀ ਛੋਲੇ ਦੇ ਬੜੇ ਸ਼ੌਕੀਨ ਸੀ ਅਤੇ ਇੱਕ ਆਲੂ ਟਿੱਕੀ ਦੇ।
ਹੂੰ। ਜੀ। ਜੀ। ਤੁਹਾਡੇ ਕੋਲ ਆ ਕੇ ਉਹ ਖਾਂਦੇ ਸੀ?
ਬਿਲਕੁਲ। ਮੈਂ ਇੱਕ ਦਿਨ ਉਹਦੇ ਫੋਨ ਕੀਤਾ ਸੀ ਉਦੋਂ ਰਿਟਾਇਰਮੈਂਟ ਤੋਂ ਬਾਅਦ 2 ਸਾਲ ਬਾਅਦ, ਮੈਂ ਸਰ ਵੀ ਮੇਰੀ ਬੇਟੀ ਨੇ ਮਿਲਣਾ, ਮੇਰੇ ਭਤੀਜੇ ਨੇ।
ਜੀ।
ਕਹਿੰਦੇ ਵੀ ਤੂੰ 2 ਕੁ ਘੰਟੇ ਬਾਅਦ ਬੱਦੋਵਾਲ ਮੇਰੇ ਫਾਰਮ ਹਾਊਸ 'ਤੇ ਪਹੁੰਚ।
ਜੀ।
ਮੈਂ ਆਖਰਲੀ ਚਾਹ ਉਹਨਾਂ ਨਾਲ 2 ਸਾਲ ਪਹਿਲੋਂ ਉਹਦੇ ਘਰੇ ਪਾਰਕ ਦੇ ਵਿੱਚ ਬੈਠ ਕੇ,
ਜਿਹੜਾ ਫਾਰਮ ਹੈ ਉੱਥੇ ਜਾ ਕੇ।
ਫਾਰਮ ਬੱਦੋਵਾਲ, ਉਹ ਵੀ ਮੈਂ ਕਿਹਾ ਇਹਨਾਂ ਦਾ, ਮੈਂ ਕਿਹਾ ਮੈਨੂੰ ਕਿੱਥੇ ਤੱਕ ਪਤਾ ਲੱਗਿਆ ਬਲਦੀਪ ਦਾ ਸੀ, ਬਲਦੀਪ ਤੋਂ ਲਿਆ ਸੀ।
ਜੀ।
ਉੱਥੇ ਅਸੀਂ ਬੈਠ ਕੇ ਚਾਹ ਪੀ ਕੇ, ਮੇਰੀਆਂ ਫੋਟੋਆਂ ਬੇਟੀ ਦੀਆਂ ਗੋਦੀ 'ਚ ਬਿਠਾ ਕੇ ਕਰਵਾਈਆਂ, ਮੈਂ ਵੀ ਚਲੋ ਮੇਰੇ ਕੋਲ ਸੀ ਅਤੇ ਭਤੀਜੇ ਦੀ ਫੋਟੋ, ਮਤਲਬ ਐਂ ਮਤਲਬ ਉਹਨਾਂ ਨੇ ਕਿਹਾ ਨਹੀਂ ਵੀ ਤੂੰ ਕਿਉਂ ਟਾਈਮ ਖਰਾਬ ਕਰਦਾ, ਬੜੇ ਹੱਸ ਕੇ ਸਾਡੇ ਨਾਲ ਗੱਲਬਾਤ ਕਰਦੇ ਸੀ।
ਜੀ। ਜੀ। ਜੀ।
ਅਤੇ
ਲਾਸਟ ਟਾਈਮ ਕਦੋਂ ਆਏ ਸਨ ਉਹ ਇਸ ਕੈਫੇ ਦੇ ਉੱਪਰ?
ਮੈਨੂੰ ਨਹੀਂ ਹੋ ਗਏ ਸਾਲ ਡੇਢ ਸਾਲ, ਕਿਉਂਕਿ ਹੁਣ ਥੋੜ੍ਹੀ ਸਿਹਤ ਪਹਿਲੋਂ ਦੀ ਕਮਜ਼ੋਰ ਸੀ ਅਤੇ ਮੈਨੂੰ ਮਿਲੇ ਨੂੰ ਹੋ ਗਏ 4-5 ਮਹੀਨੇ ਮੈਨੂੰ ਹੋ ਗਏ ਮਿਲੇ ਨੂੰ ਉਹਨਾਂ।
ਜੀ। ਕਹਿੰਦੇ ਉਹਨਾਂ ਦੀ ਰਿਟਾਇਰਮੈਂਟ ਜਦੋਂ ਇੱਥੋਂ ਹੋਈ ਸੀ, ਉਹ ਵੀ ਲੋਕਡਾਊਨ ਕਰਕੇ ਆਨਲਾਈਨ ਹੋਈ ਸੀ ਔਰ ਉਹਦੇ ਵੀ ਬੜੇ ਚਰਚਾ ਸਨ।
ਉਹਦੀ ਵੀ ਬੜੀ ਚਰਚਾ। ਮੈਂ ਇੱਥੇ ਮੇਰੇ ਖਿਆਲ 4 ਮਈ ਦਾ ਉਹਨਾਂ ਦਾ ਜਨਮ ਦਿਨ ਆ, ਇੱਥੇ ਹੀ ਕੇਕ ਕੱਟਦੇ ਰਹੇ ਬੱਚਿਆਂ ਨਾਲ,
ਜੀ। ਜੀ। ਜ਼ਿੰਦਾ ਦਿਲ ਇਨਸਾਨ ਸਨ ਪੂਰੇ।
ਬਹੁਤ ਖੁਸ਼ ਰਹਿੰਦੇ ਸੀ, ਪਰ ਜਿਹੜੀ ਉਹਨਾਂ ਦੀ ਚਿਹਰੇ 'ਤੇ ਲਾਲੀ ਸੀ ਉਹ ਆਮ ਸਿੰਗਰਾਂ 'ਚ ਹੈ ਨਹੀਂ,
ਜੀ। ਲੱਗਦਾ ਕਿ ਉਹਨਾਂ ਵਰਗਾ ਕਲਾਕਾਰ ਦੁਬਾਰਾ ਇੰਡਸਟਰੀ 'ਚ ਆ ਸਕਦਾ ਜਿਹੜਾ ਉਹਨਾਂ ਨੂੰ ਰਿਪਲੇਸ ਕਰ ਸਕਦਾ?
ਇਹੋ ਜਿਹਾ ਕੋਈ ਕਲਾਕਾਰ ਨਹੀਂ।
ਮੁਸ਼ਕਿਲ ਹੈ।
ਮੈਂ ਸੁਣਦਾ ਬਹੁਤ ਘੱਟ ਆ, ਪਰ ਫਿਲਮਾਂ ਇਹਦੀਆਂ ਅਸੀਂ ਵੱਧ ਦੇਖਦੇ ਰਹੇ। ਹੁਣ ਵੀ ਚਲੋ ਹੁਣ ਦੇਖਦੇ ਆ ਤਾਂ ਹੁਣ ਅੱਖਾਂ 'ਚ ਹੰਝੂ ਹੁੰਦੇ ਆ ਵੀ ਇਹ ਕੀ ਬਣ ਗਿਆ, ਕਿੱਥੇ ਹਸਾਉਂਦਾ ਸੀ, ਹੁਣ ਕਿ ਹਸਾਉਂਦਾ ਵੀ ਤਾਂ ਵੀ ਰੋਣਾ ਆ ਜਾਂਦਾ।
ਬਿਲਕੁਲ। ਜਨਕ ਜੀ, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਜਨਕ ਜੀ, ਜਿਨ੍ਹਾਂ ਨੇ ਕੁਝ ਕਿੱਸੇ Jaswinder Bhalla ਹੋਰਾਂ ਦੇ ਨਾਲ ਸਾਂਝੇ ਕੀਤੇ, ਕਿਸ ਤਰ੍ਹਾਂ ਉਹਨਾਂ ਦੇ ਨਾਲ ਉਹਨਾਂ ਦਾ ਸਮਾਂ ਬੀਤਿਆ, ਕਿਵੇਂ ਉਹ ਅਕਸਰ ਇਸ ਕੈਫੇ ਦੇ ਉੱਪਰ ਆ ਜਾਂਦੇ ਸਨ, ਮਿਲਦੇ ਸਨ ਔਰ ਇੱਥੇ ਅਕਸਰ ਜਿਵੇਂ ਉਹਨਾਂ ਦਾ ਸੁਭਾਅ ਸੀ ਹਰ ਕਿਸੇ ਦੇ ਨਾਲ ਮਜ਼ਾਕੀਆ ਲਹਿਜੇ ਦੇ ਵਿੱਚ ਗੱਲ ਕਰਨੀ। ਸੋ ਸਿਆਣੇ ਕਹਿੰਦੇ ਨੇ ਕਿ ਇਨਸਾਨ ਬੇਸ਼ੱਕ ਇਸ ਦੁਨੀਆ ਤੋਂ ਚਲਿਆ ਜਾਂਦਾ, ਪਰ ਉਸ ਦੀਆਂ ਯਾਦਾਂ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਰਹਿੰਦੀਆਂ ਨੇ। ਔਰ Jaswinder Bhalla ਵੀ ਇੱਕ ਅਜਿਹੇ ਸ਼ਖਸ ਸਨ ਜਿਨ੍ਹਾਂ ਨੂੰ ਸ਼ਾਇਦ ਕੋਈ ਵੀ ਨਹੀਂ ਭੁਲਾ ਸਕਦਾ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.